fatehgarh Sahib 'ਚ 3 ਦਿਨ ਤੱਕ ਚੱਲਣ ਵਾਲੇ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਅੱਜ ਅਖੰਡ ਪਾਠ ਦੀ ਸ਼ੁਰੂਆਤ, ਪਰਸੋਂ ਨਗਰ ਕੀਰਤਨ ਦੀ ਸੰਪੂਰਨਤਾ ਨਾਲ ਹੋਵੇਗੀ ਸਮਾਪਤੀ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੀਤਾ ਜਾ ਰਿਹਾ ਯਾਦ। ਅੱਜ ਵੀਰ ਬਾਲ ਦਿਵਸ ਮੌਕੇ ਭਾਰਤ ਮੰਡਪਮ 'ਚ ਵਿਸ਼ੇਸ਼ ਪ੍ਰੋਗਰਾਮ, ਪ੍ਰਧਾਨ ਮੰਤਰੀ ਮੋਦੀ ਹੋਣਗੇ ਸ਼ਾਮਲ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਨਮਾਨ 'ਚ ਮਨਾਇਆ ਜਾਂਦਾ ਹੈ ਇਹ ਖਾਸ ਦਿਨ। ਅੱਜ ਵੀ ਸੰਘਣੀ ਧੁੰਦ ਦੀ ਲਪੇਟ 'ਚ ਸਾਰਾ ਪੰਜਾਬ, ਕਈ ਇਲਾਕਿਆਂ 'ਚ ਵਿਜ਼ਿਬਿਲਟੀ ਜ਼ੀਰੋ, ਆਮ ਜੀਵਨ ਹੋ ਰਿਹਾ ਪ੍ਰਭਾਵਿਤ। ਅੱਜ ਦਿੱਲੀ 'ਚ ਪੰਜਾਬ ਕਾਂਗਰਸ ਦੀ ਹਾਈ ਕਮਾਨ ਨਾਲ ਮੀਟਿੰਗ, ਆਪ ਨਾਲ ਗੱਠਜੋੜ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਹੋਵੇਗੀ ਚਰਚਾ। ਸਿੱਧੂ ਦਾ ਮਸਲਾ ਵੀ ਹਾਈ ਕਮਾਨ ਅੱਗੇ ਚੁੱਕਣ ਦੀ ਤਿਆਰੀ 'ਚ ਕਈ ਲੀਡਰਸ। ਸੁਖਬੀਰ ਸਿੰਘ ਬਾਦਲ ਦੀ ਸਿੱਖਾਂ ਨੂੰ ਏਕੇ ਦੀ ਅਪੀਲ, ਮੁਸਲਮਾਨਾਂ ਦੀ ਮਿਸਾਲ ਦਿੰਦਿਆਂ ਕਿਹਾ 18% ਦੇ ਬਾਵਜੂਦ ਵੀ ਮੁਸਲਮਾਨ ਦੇਸ਼ 'ਚ ਕਮਜ਼ੋਰ, ਕਿਉਂਕਿ ਉਹਨਾਂ 'ਚ ਏਕਾ ਨਹੀਂ, ਸਿੱਖ 2% ਹੋ ਕੇ ਵੀ ਜ਼ਿਆਦਾ ਮਜ਼ਬੂਤ। ਮੁੱਖ ਮੰਤਰੀ ਮਾਨ ਅੱਜ ਚੰਡੀਗੜ੍ਹ 'ਚ ਅਧਿਕਾਰੀਆਂ ਨਾਲ ਕਰਨਗੇ ਮੀਟਿੰਗ, ਪਟਿਆਲਾ ਦੇ ਵਿਕਾਸ ਕੰਮਾਂ ਨੂੰ ਲੈ ਕੇ ਹੋਵੇਗੀ ਚਰਚਾ, ਸ਼ਹਿਰ ਦੇ ਵਿਕਾਸ ਲਈ ਚੱਲ ਰਹੇ ਕੰਮਾਂ ਦੀ ਲੈਣਗੇ ਰਿਪੋਰਟ। ਦੇਸ਼ 'ਚ ਬਦਲ ਗਏ ਅਪਰਾਧ ਨਾਲ ਜੁੜੇ ਕਾਨੂੰਨ, ਹੁਣ IPC ਦੀ ਥਾਂ ਭਾਰਤੀ ਨਿਆਂ ਸੰਹਿਤਾ, ਰਾਸ਼ਟਰਪਤੀ ਨੇ ਤਿੰਨੋਂ ਬਿੱਲਾਂ ਨੂੰ ਦਿੱਤੀ ਮਨਜ਼ੂਰੀ। ਫਿਰੋਜ਼ਪੁਰ 'ਚ ਬਦਮਾਸ਼ਾਂ ਨੇ ਪੁਲਿਸ ਕਰਮਚਾਰੀਆਂ ਤੇ ਕਾਰ ਚੜਾਉਣ ਦੀ ਕੀਤੀ ਕੋਸ਼ਿਸ਼, ਕਾਲੇ ਸ਼ੀਸ਼ਿਆਂ ਵਾਲੀ ਕਾਰ ਨੂੰ ਰੁਕਣ ਦਾ ਕੀਤਾ ਸੀ ਇਸ਼ਾਰਾ, ਗੱਡੀ ਛੱਡ ਕੇ ਭੱਜੇ ਬਦਮਾਸ਼ਾਂ ਦੀ ਭਾਲ ਕਰ ਰਹੀ ਪੁਲਿਸ। ਚੰਡੀਗੜ੍ਹ ਏਅਰਪੋਰਟ ਤੋਂ ਫਲਾਈਟ ਸ਼ੁਰੂ ਨਾ ਕਰਨ ਤੇ 5 ਏਅਰਲਾਈਨਸ ਕੰਪਨੀਆਂ ਨੂੰ ਨੋਟਿਸ, 5 ਕੰਪਨੀਆਂ ਨੇ ਸ਼ੁਰੂ ਕਰਨੀਆਂ ਸੀਗੀਆਂ 9 ਫਲਾਈਟਸ, ਸਕੇਜੂਲ ਜਾਰੀ ਹੋਣ ਤੋਂ 63 ਦਿਨ ਬਾਅਦ ਵੀ ਨਹੀਂ ਸ਼ੁਰੂ ਕੀਤੀ ਗਈ ਬੁਕਿੰਗ। AI ਨੇ ਬੇਰੁਜ਼ਗਾਰ ਕੀਤੇ ਹਜ਼ਾਰਾਂ ਕਰਮਚਾਰੀ, ਪੇਟੀਐਮ ਕੰਪਨੀ ਨੇ ਆਪਣੇ 1000 ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਿਆ, ਵੱਖ-ਵੱਖ ਵਿਭਾਗਾਂ 'ਚੋਂ ਕੀਤੀ ਗਈ ਛੁੱਟੀ। ਹਿਮਾਚਲ 'ਚ ਨਵੇਂ ਸਾਲ ਦੇ ਜਸ਼ਨਾਂ 'ਚ ਸ਼ਰਾਬ ਪੀ ਕੇ ਝੂਮਣ ਵਾਲੇ ਸੈਲਾਨੀਆਂ ਨੂੰ ਹੋਟਲ ਪਹੁੰਚਾਵੇਗੀ ਪੁਲਿਸ। ਹਿਮਾਚਲ ਦੇ ਸੀਐਮ ਸੁੱਖੂ ਬੋਲੇ, ਜਸ਼ਨ 'ਚ ਝੂਮ ਜਾਣ ਤੇ ਸੈਲਾਨੀਆਂ ਨੂੰ ਹਵਾਲਾਤ ਨਹੀਂ, ਹੋਟਲ ਪਹੁੰਚਾ ਦੇਵੇ ਪੁਲਿਸ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਦੱਸਦੇ ਕਿ ਅੱਜ ਤੋਂ fatehgarh sahib shaheedi jor mel ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੱਸਦੇ ਕਿ 3 ਦਿਨ ਤੱਕ ਚੱਲੇਗਾ ਆ shaheedi jor mel। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਜਾਏਗਾ, ਸਿਜਦਾ ਕੀਤਾ ਜਾਏਗਾ, ਨਮਨ ਕੀਤਾ ਜਾਏਗਾ ਤੇ ਅੱਜ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ 'ਚ ਅਖੰਡ ਪਾਠ ਸਾਹਿਬ ਆਰੰਭੇ ਜਾਣਗੇ। ਦੱਸ ਕੇ ਸ਼ਾਮ 7 ਵਜੇ ਆਮ ਖਾਸ ਬਾਗ 'ਚ ਲਾਈਟ ਐਂਡ ਸਾਊਂਡ ਸ਼ੋਅ ਵੀ ਰੱਖਿਆ ਗਿਆ ਹੈ ਤੇ ਕੱਲ੍ਹ ਕੀਰਤਨੀ ਅਤੇ ਢਾਡੀ ਜਥੇ ਸੰਗਤ ਨੂੰ ਨਿਹਾਲ ਕਰਨਗੇ।
ਦੱਸਦੇ ਕਿ ਪਰਸੋਂ gurdwara fatehgarh sahib ਤੋਂ ਨਗਰ ਕੀਰਤਨ ਸਜਾਇਆ ਜਾਵੇਗਾ। ਗੁਰਦੁਆਰਾ ਜੋਤੀ ਸਰੂਪ ਪਹੁੰਚ ਕੇ ਆ ਨਗਰ ਕੀਰਤਨ ਸੰਪੰਨ ਹੋਏਗਾ ਤੇ ਇਸ ਦੇ ਨਾਲ ਹੀ ਪਰਸੋਂ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੌਮ ਦੇ ਨਾਂ ਸੰਦੇਸ਼ ਵੀ ਉਹਨਾਂ ਦੇ ਵੱਲੋਂ ਦਿੱਤਾ ਜਾਏਗਾ। ਤੇ ਅੱਜ ਤੋਂ 3 ਦਿਨ ਤੱਕ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੋ ਚੁੱਕੀ ਹੈ। 26, 27, 28 3 ਦਿਨ fatehgarh sahib ਦੀ ਪਵਿੱਤਰ ਧਰਤੀ, ਮੁਕੱਦਸ ਧਰਤੀ ਤੇ ਸ਼ਹੀਦੀ ਜੋੜ ਮੇਲ ਲੱਗਦਾ ਹੈ। ਦੱਸਦੇ ਕਿ ਸਿਰਸਾ ਨਦੀ ਦੇ ਕੰਢੇ ਹੀ ਠੰਡੇ ਬੁਰਜ ਕੈਦ ਕਰਕੇ ਰੱਖਿਆ ਗਿਆ ਸੀਗਾ, ਤਸ਼ੱਦਦ ਢਾਇਆ ਗਿਆ ਸੀਗਾ। ਇਸ ਦੇ ਵਿਚਾਲੇ ਦਸਮ ਪਿਤਾ ਜੋ ਨੇ ਗੁਰੂ ਗੋਬਿੰਦ ਸਿੰਘ ਜੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਿਜਦਾ ਕੀਤਾ ਜਾਂਦਾ ਹੈ, ਨਮਨ ਕੀਤਾ ਜਾਂਦਾ ਹੈ। ਤੇ ਇਸ ਦੇ ਵਿਚਾਲੇ ਅੱਜ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ 'ਚ ਅਖੰਡ ਪਾਠ ਸਾਹਿਬ ਆਰੰਭੇ ਜਾਣਗੇ। ਸ਼ਾਮ 7 ਵਜੇ ਆਮ ਖਾਸ ਬਾਗ 'ਚ ਲਾਈਟ ਐਂਡ ਸਾਊਂਡ ਸ਼ੋਅ ਵੀ ਰੱਖਿਆ ਗਿਆ ਹੈ।
ਤਾਂ ਹੀ ਮਹੀਨੇ ਲੱਗਦੇ ਆ, ਵੇਖੋ ਮੱਥਾ ਟੇਕਣ ਵਾਲਿਆਂ ਦੀ ਲਾਈਨ ਜਿਹੜੀ ਹੈ। ਇੱਕ ਸ਼ਬਦਾਵਲੀ ਵਰਤਣੀ ਪੈਂਦੀ ਹੈ। ਬੱਚੇ ਨਹੀਂ, ਉਹ ਬਜ਼ੁਰਗ ਬਾਬੇ, ਉਹ ਸਾਡੇ ਬਜ਼ੁਰਗ ਜਿਨ੍ਹਾਂ ਨੇ ਲਾੜੇ ਐਨ ਸਹਿਰੇ ਆਹ ਦਸਤਾਰਾਂ ਸਾਡੇ ਸਿਰਾਂ ਤੇ ਨਹੀਂ ਸੀ ਹੋਈਆਂ। ਜੇ ਉਹ ਭਗਤਾਂ ਨੂੰ ਸਾੜਨਾ ਪੈਂਦਾ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ live fatehgarh sahib ਦੀ ਮੁਕੱਦਸ ਧਰਤੀ ਤੋਂ ਜੁੜੇ ਹੋਏ ਨੇ। ਨਪਿੰਦਰ, ਜਾਨਣਾ ਚਾਹਾਂਗੇ ਕਿ ਕੁਝ ਤਸਵੀਰਾਂ ਕਿੰਜ ਛੋਟੀ ਜੋ ਰੂਹਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਨਮਨ ਕੀਤਾ ਜਾ ਰਿਹਾ ਹੈ, ਸਿਜਦਾ ਕੀਤਾ ਜਾ ਰਿਹਾ ਹੈ ਸੰਗਤਾਂ ਦੇ ਵੱਲੋਂ।
ਆਉਣ ਵਾਸਤੇ ਆਏ ਆ, ਕਿਉਂਕਿ ਗੁਰੂ ਨੇ ਕਿਹਾ ਸੀ ਗੱਲਾਂ ਨਾਲ ਮੰਜ਼ਲਾਂ ਸਰ ਨਹੀਂ ਹੋਣੀਆਂ, ਛੁੱਟੈ ਸੱਚ ਕਮਾਏ।
ਫੋਨ ਕੱਟਿਆ ਗਿਆ ਕਰੀ ਉਹਨਾਂ ਨੂੰ ਯਾਰ।
ਬਹੁਤ ਕੀਤਾ ਜਾ ਰਿਹਾ, ਬੜਾ ਸੁਖਾਲਾ ਹੈ। ਮੈਂ ਵੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਥਨ ਕਰ ਲਵਾਂ।
ਤੇ ਮੈਂ ਦੁਬਾਰਾ ਤੋਂ ਰੁਖ ਕਰਾਂਗੀ ਆਪਣੇ ਸਹਿਯੋਗੀ ਨਪਿੰਦਰ ਬਰਾੜ ਦਾ। ਦੱਸ ਕਿ ਅੱਜ ਤੋਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ। 3 ਦਿਨ ਤੱਕ ਅੱਜ ਸ਼ਹੀਦੀ ਜੋੜ ਮੇਲ ਚੱਲੇਗਾ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ, ਸਿਜਦਾ ਕੀਤਾ ਜਾ ਰਿਹਾ ਹੈ, ਨਮਨ ਕੀਤਾ ਜਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਨੂੰ ਸਰਬੰਸਦਾਨੀ ਕਹਿੰਦੇ ਨੇ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਹੀ ਨਿਛਾਵਰ ਕਰਤਾ ਕੌਮ ਦੇ ਲਈ ਤੇ ਉਹਨਾਂ ਨੂੰ ਸਿਜਦਾ ਕੀਤਾ ਜਾਂਦਾ ਹੈ। 26, 27 ਤੇ 28 ਦਸੰਬਰ ਨੂੰ ਸ਼ਹੀਦੀ ਜੋੜ ਮੇਲ ਦਾ ਆਯੋਜਨ ਕੀਤਾ ਜਾਂਦਾ ਹੈ। ਦੱਸਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪੁਖਤਾ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਅੱਜ ਤੋਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ 'ਚ ਅਖੰਡ ਪਾਠ ਸਾਹਿਬ ਆਰੰਭੇ ਜਾਣਗੇ। ਨਗਰ ਕੀਰਤਨ ਪਰਸੋਂ ਸਜਾਇਆ ਜਾਏਗਾ ਤੇ ਕੱਲ ਜੋ ਨੇ ਕੀਰਤਨ ਦਰਬਾਰ ਵੀ ਸਜਾਏ ਜਾਣਗੇ। ਤੇ ਇਸ ਦੇ ਵਿਚਾਲੇ ਪਰਸੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਕੌਮ ਦੇ ਨਾਮ ਸੰਦੇਸ਼ ਵੀ ਦਿੱਤਾ ਜਾਏਗਾ ਤੇ ਇਸ ਦੇ ਵਿਚਾਲੋਂ ਸ਼ਹਾਦਤਾਂ ਨੂੰ ਯਾਦ ਕੀਤਾ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਦੀ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਨਮਨ ਕੀਤਾ ਜਾਂਦਾ ਹੈ। ਯਾਦ ਕੀਤਾ ਜਾਂਦਾ ਹੈ ਕਿ ਕਿਵੇਂ ਸਰਸਾ ਨਦੀ ਦੇ ਕੰਢੇ ਠੰਡੇ ਬੁਰਜ ਦੇ ਹੇਠਾਂ ਉਹਨਾਂ ਨੂੰ ਕੈਦ ਕਰਕੇ ਉੱਥੇ ਰੱਖਿਆ ਗਿਆ ਸੀਗਾ ਤੇ ਕਿਵੇਂ ਜੋ ਛੋਟੇ ਸਾਹਿਬਜ਼ਾਦੇ ਨੇ ਬਾਬਾ ਜ਼ੋਰਾਵਰ ਸਿੰਘ ਦੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਜ਼ਿੰਦਾ ਹੀ ਦੀਵਾਰ 'ਚ ਚਿਣਵਾ ਦਿੱਤਾ ਗਿਆ ਸੀਗਾ। ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਨੇ ਨਪਿੰਦਰ ਬਰਾੜ ਫਤਿਹਗੜ੍ਹ ਸਾਹਿਬ ਦੀ ਮੁਕੱਦਸ ਧਰਤੀ ਤੋਂ। ਨਪਿੰਦਰ, ਜਾਨਣਾ ਚਾਹਾਂਗੇ ਕਿ ਕੁਝ ਤਸਵੀਰਾਂ ਨੇ ਕਿੰਜ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਨਮਨ ਕੀਤਾ ਜਾ ਰਿਹਾ ਹੈ, ਯਾਦ ਕੀਤਾ ਜਾ ਰਿਹਾ ਹੈ ਸੰਗਤਾਂ ਦੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਗੁਰਦੁਆਰਾ ਸ਼੍ਰੀ fatehgarh sahib ਵਿਖੇ ਮੌਜੂਦ ਹਾਂ ਔਰ ਪਹਿਲੀ ਤਸਵੀਰ ਤੁਹਾਨੂੰ ਇੱਥੋਂ ਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਇੱਥੇ ਕੀ ਤਸਵੀਰ ਹੈ। ਪਿੱਛੇ ਪਹਿਲਾਂ ਤਾਂ ਤੁਸੀਂ ਨਜ਼ਰ ਮਾਰੋ ਕਿ ਸੰਘਣੀ ਧੁੰਦ ਹੈ। ਇਸ ਵੇਲੇ ਅਸੀਂ ਗੁਰਦੁਆਰਾ ਸ਼੍ਰੀ fatehgarh sahib ਵਿਖੇ ਮੌਜੂਦ ਹਾਂ ਔਰ ਪਿੱਛੇ ਤੁਹਾਨੂੰ ਦੇਖੋ ਸਿਰਫ ਜਿਹੜਾ ਚਰਨ ਕੁੰਡ ਦਾ ਗੇਟ ਹੈ ਉਹ ਨਜ਼ਰ ਆਏਗਾ। ਸਿਰਫ ਚਰਨ ਕੁੰਡ ਦਾ ਗੇਟ ਤੁਹਾਨੂੰ ਨਜ਼ਰ ਆਏਗਾ, ਜਿੱਥੋਂ ਸੰਗਤ ਚਰਨ ਧੋ ਕੇ ਅੱਗੇ ਮੱਥਾ ਟੇਕਣ ਦੇ ਲਈ, ਨਤਮਸਤਕ ਹੋਣ ਦੇ ਲਈ ਵਧਦੀ ਆ। ਸਿਰਫ ਤੁਹਾਨੂੰ ਇੱਥੇ ਦੀ ਤਸਵੀਰ ਹੈ ਜਿਹੜੀ ਉਹ ਨਜ਼ਰ ਆਏਗੀ। ਸਿਰਫ ਚਰਨ ਕੁੰਡ ਦੇ ਇਹ ਗੇਟ ਦੀ ਤਸਵੀਰ ਤੁਹਾਨੂੰ ਨਜ਼ਰ ਆਏਗੀ। ਇਸ ਤੋਂ ਅੱਗੇ ਤੁਸੀਂ ਜੇ ਝਾਤ ਮਾਰੋਗੇ ਤਾਂ ਤੁਹਾਨੂੰ ਸਿਰਫ ਧੁੰਦ ਨਜ਼ਰ ਆਏਗੀ। ਪਰ ਇਹ ਜਿਹੜੀ ਧੁੰਦ ਤੁਸੀਂ ਇਸ ਵੇਲੇ ਦੇਖ ਰਹੇ ਹੋ ਇਹ ਗੁਰਦੁਆਰਾ ਸ਼੍ਰੀ fatehgarh sahib ਆ। ਤਾਂ ਇੱਕ ਤਾਂ ਭਲੀ ਭਾਂਤ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅੱਜ ਕਿਸ ਤਰ੍ਹਾਂ ਦਾ ਮੌਸਮ ਹੋਵੇਗਾ, ਕਿੰਨੀ ਕੁ ਠੰਡ ਹੋਵੇਗੀ, ਪਰ ਸੰਗਤ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਜਿਹੜੀ ਆ ਉਹ ਲਗਾਤਾਰ ਪਹੁੰਚ ਰਹੀ ਆ। ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਨਜ਼ਰ ਮਾਰ ਲਓ ਕਿ ਦੇਖੋ ਸਵੇਰ ਦਾ ਟਾਈਮ ਆ ਤੇ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੀ ਆ। ਦੂਰ ਦੂਰ ਤੱਕ ਸੜਕਾਂ ਜਿਹੜੀਆਂ ਨੇ ਉੱਥੇ ਸੰਗਤ ਮੌਜੂਦ ਆ।
ਦੇਖੋ, ਕਿਉਂਕਿ 26, 27 ਤੇ 28 3 ਦਿਨ ਦੀ ਸਭਾ ਔਰ ਅੱਜ ਜਿਹੜਾ ਹੈਗਾ, ਅੱਜ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਣੇ ਨੇ। ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਣੇ ਨੇ ਔਰ ਕਰੀਬ 9 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਕਿ 9 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਨੇ। ਉਸ ਤੋਂ ਬਾਅਦ ਪਰਸੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਭੋਗ ਉਪਰੰਤ ਨਗਰ ਕੀਰਤਨ ਸਜਾਇਆ ਜਾਏਗਾ। ਗੁਰਦੁਆਰਾ ਸ਼੍ਰੀ fatehgarh sahib ਤੋਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ, ਇਸ ਪਵਿੱਤਰ ਅਸਥਾਨ ਤੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਸਾਹਿਬਜ਼ਾਦਿਆਂ ਦਾ ਤੇ ਦਾਦੀ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਸੀ ਦੀਵਾਨ ਬਾਬਾ ਟੋਡਰਮੱਲ ਜੀ ਨੇ, ਉੱਥੋਂ ਤੱਕ ਇਹ ਨਗਰ ਕੀਰਤਨ ਜਿਹੜਾ ਉਹ ਸਜਾਇਆ ਜਾਣਾ। ਤਾਂ ਸੰਗਤ ਜੀ, ਹਾਲਾਂਕਿ ਤੁਸੀਂ ਪਹਿਲਾਂ ਵੀ ਦਰਸ਼ਨ ਕਰਦੇ ਰਹੇ ਹੋ, ਹਰ ਸਾਲ ਤੁਸੀਂ ਦਰਸ਼ਨ ਕਰਦੇ ਹੋ, ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਉਸ ਦਿਨ ਵੀ ਜਿਹੜਾ ਨਗਰ ਕੀਰਤਨ ਸਜਾਇਆ ਜਾਣਾ, ਤੁਸੀਂ ਤਸਵੀਰਾਂ ਦੇਖੋਗੇ ਕਿ ਦੁਨੀਆ ਭਰ ਦੇ ਵਿੱਚੋਂ ਸੰਗਤ ਸ਼ਹੀਦਾਂ ਦੀ ਇਸ ਧਰਤੀ ਤੇ ਨਤਮਸਤਕ ਹੋਣ ਆਉਂਦੀ ਹੈ। ਔਰ ਹੁਣ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼੍ਰੀ fatehgarh sahib, ਉਹ ਪਵਿੱਤਰ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ। ਦੁਨੀਆ ਦੇ ਵਿੱਚੋਂ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਇਹਨਾਂ ਤੋਂ ਵੱਡੀ ਕੁਰਬਾਨੀ ਸ਼ਾਇਦ ਹੀ ਕਿਧਰੇ ਤੁਹਾਨੂੰ ਉਦਾਹਰਨ ਮਿਲੇ। ਮਹਿਜ਼ 7 ਸਾਲ ਤੇ ਮਹਿਜ਼ 9 ਸਾਲ ਦੀ ਉਮਰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, 9 ਸਾਲ ਦੀ ਉਮਰ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਮਹਿਜ਼ 7 ਸਾਲ ਦੀ ਉਮਰ। ਤੇ 7 ਸਾਲ ਦੀ ਉਮਰ ਦਾ ਸ਼ਹੀਦ ਇਸ ਲਈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਨੇ ਮਹਿਜ਼ 7 ਸਾਲ ਦੀ ਉਮਰ ਦੇ ਵਿੱਚ ਨਾ ਤਾਂ ਕੋਈ ਲਾਲਚ ਮੰਨਿਆ ਤੇ ਨਾ ਹੀ ਕੋਈ ਭੈ ਮੰਨਿਆ। ਗੁਰੂ ਦੇ ਸਾਹਿਬਜ਼ਾਦੇ ਅਡੋਲ ਨੀਹਾਂ ਦੇ ਵਿੱਚ ਚਿਣੇ ਗਏ, ਧਰਮ ਨਹੀਂ ਹਾਰਿਆ, ਧਰਮ ਤੋਂ ਆਪਾ ਵਾਰ ਦਿੱਤਾ। ਉਹੀ ਜੋ ਪਰਿਵਾਰ ਦੇ ਵਿੱਚ ਸ਼ਹਾਦਤ ਦਾ ਦਸਤੂਰ ਚੱਲਿਆ ਆਇਆ, ਪਹਿਲਾਂ ਦਾਦੇ ਦੀ ਸ਼ਹਾਦਤ, ਫਿਰ ਉਹ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਫਿਰ ਦਾਦੀ ਮਾਂ ਦੀ ਸ਼ਹਾਦਤ ਤੇ ਫਿਰ ਪਿਤਾ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ। ਸਰਬੰਸਦਾਨੀ, ਐਵੇਂ ਸਰਬੰਸਦਾਨੀ ਨਹੀਂ ਕਿਹਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਛੋਟੇ ਛੋਟੇ ਲਾਲ ਧਰਮ ਤੋਂ ਕੌਮ ਤੋਂ ਕੁਰਬਾਨ ਕੀਤੇ, ਮਹਿਜ਼ 7 ਸਾਲ ਦੇ ਬਾਬਾ ਫਤਿਹ ਸਿੰਘ ਜੀ। ਅਸੀਂ ਸੰਗਤ ਜੀ, ਅਸੀਂ ਅਕਸਰ ਘਰ ਦੇ ਵਿੱਚ ਸਾਡਾ ਛੋਟਾ ਬੱਚਾ ਤਿਲਕ ਕੇ ਵੀ ਡਿੱਗਦਾ, ਜੇ ਕਿਧਰੇ ਠੰਡ 'ਚ ਵੀ ਨਿਕਲਦਾ ਤਾਂ ਅਸੀਂ ਡਰ ਜਾਂਦੇ ਹਾਂ, ਕੰਬ ਜਾਂਦੇ ਹਾਂ। ਪਰ ਧੰਨ ਗੁਰੂ ਤੇ ਧੰਨ ਗੁਰੂ ਦੇ ਲਾਲ ਜਿਨ੍ਹਾਂ ਈਨ ਨਾ ਮੰਨੀ, ਜਿਨ੍ਹਾਂ ਧਰਮ ਨਾ ਹਾਰਿਆ, ਆਪਾ ਵਾਰ ਦਿੱਤਾ ਧਰਮ ਕੌਮ ਦੀ ਖਾਤਰ, ਤਾਂ ਕਿ ਸਾਡਾ ਧਰਮ ਬਚ ਸਕੇ, ਕੌਮ ਬਚ ਸਕੇ, ਦੇਸ਼ ਬਚ ਸਕੇ। ਔਰ ਐਸੀਆਂ ਸ਼ਹਾਦਤਾਂ ਦੀ ਉਦਾਹਰਣ ਤੁਹਾਨੂੰ ਦੁਨੀਆ ਭਰ ਦੇ ਵਿੱਚ ਹੋਰ ਕਿਧਰੇ ਨਜ਼ਰ ਨਹੀਂ ਆਵੇਗੀ। ਔਰ ਅੱਜ ਅਸੀਂ ਉਸੇ ਪਵਿੱਤਰ ਧਰਤੀ ਤੇ ਆ। ਪਿੱਛੇ ਤੁਹਾਨੂੰ ਇੱਕ ਵਾਰੀ ਫਿਰ ਤੋਂ ਤਸਵੀਰਾਂ ਵੱਲ ਲੈ ਚੱਲਦੇ ਹਾਂ। ਦੇਖੋ, ਹੌਲੀ ਹੌਲੀ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ, ਹਲਕਾ ਹਲਕਾ ਬੇਸ਼ੱਕ ਜਿਹੜਾ ਹੈਗਾ ਤੁਹਾਨੂੰ ਸਾਫ਼ ਨਜ਼ਰ ਆਉਣ ਲੱਗੇ, ਪਰ ਹਾਲੇ ਸੰਘਣੀ ਧੁੰਦ ਇੰਨੀ ਕੁ ਹੈ ਕਿ ਤੁਹਾਨੂੰ ਬਿਲਕੁਲ ਨੇੜੇ ਹੀ ਨਜ਼ਰ ਆਉਂਦਾ, ਉਸ ਤੋਂ ਦੂਰ ਤੁਹਾਨੂੰ ਕੁਝ ਵੀ ਨਜ਼ਰ ਨਹੀਂ ਆਏਗਾ। ਦੂਰ ਤੱਕ ਤੁਹਾਨੂੰ ਧੁੰਦ ਨਜ਼ਰ ਆਏਗੀ ਔਰ ਇਹ ਗਵਾਹੀ ਭਰਦੀ ਆ ਅੱਜ ਦੀ ਧੁੰਦ ਉਸ ਸਮੇਂ ਦੀ। ਦੇਖੋ, ਜਿੰਨਾ ਇਤਿਹਾਸ ਦੱਸਦਾ, ਜਿੰਨਾ ਇਤਿਹਾਸਕਾਰ ਦੱਸਦੇ ਨੇ ਕਿ ਉਸ ਵੇਲੇ ਕਹਿਰ ਦੀ ਠੰਡ ਸੀ। ਜਿਵੇਂ ਜਿਵੇਂ ਸਮਾਂ ਅੱਗੇ ਵੱਧਦਾ ਜਾ ਰਿਹਾ, ਠੰਡ ਬੇਸ਼ੱਕ ਘਟਦੀ ਜਾ ਰਹੀ ਹੈ, ਸਮਾਂ ਤਬਦੀਲ ਹੁੰਦਾ ਜਾ ਰਿਹਾ, ਪਰ ਕਹਿੰਦੇ ਨੇ ਕਿ ਉਸ ਵੇਲੇ ਜਦੋਂ ਧੰਨ ਧੰਨ ਦਾਦੀ ਮਾਤਾ ਗੁਜਰੀ ਜੀ ਤੇ ਧੰਨ ਧੰਨ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੈਦ ਸੀ ਤਾਂ ਕਹਿਰ ਦੀ ਸਰਦੀ ਸੀ, ਹੱਡੀਆਂ ਚੀਰਨ ਵਾਲੀ ਸਰਦੀ। ਇਤਿਹਾਸ ਦੱਸਦਾ, ਇਤਿਹਾਸਕਾਰ ਦੱਸਦੇ ਨੇ ਕਿ ਸ਼ਾਇਦ ਹੀ ਓਨੀ ਠੰਡ ਅੱਜ ਕਦੇ ਪੈ ਸਕੇ ਜਿੰਨੀ ਠੰਡ ਉਸ ਵੇਲੇ ਪੈਂਦੀ ਸੀ। ਛੋਟੇ ਛੋਟੀਆਂ ਮਾਸੂਮ ਜਿੰਦਾਂ, ਪਰ ਕਿਉਂਕਿ ਉਹ ਗੁਰੂ ਦੇ ਲਾਲ ਸੀ, ਉਹ ਆਮ ਨਹੀਂ ਸੀ। ਖੁਦ ਖੁਦਾ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਛੋਟੇ ਸਾਹਿਬਜ਼ਾਦੇ ਤੇ ਖੁਦਾ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ, ਬਜ਼ੁਰਗ ਮਾਤਾ ਗੁਜਰੀ ਜੀ, ਬਜ਼ੁਰਗ 80 ਸਾਲ ਦੇ ਮਾਤਾ ਜੀ ਤੇ ਛੋਟੇ ਛੋਟੇ ਸਾਹਿਬਜ਼ਾਦੇ ਮਹਿਜ਼ 9 ਸਾਲ ਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਮਹਿਜ਼ 7 ਸਾਲ ਦੀ ਉਮਰ। ਠੰਡਾ ਬੁਰਜ, ਉਹ ਬੁਰਜ ਜਿਹੜਾ ਗਰਮੀਆਂ ਦੇ ਵਿੱਚ ਠੰਡੀ ਹਵਾ ਦਿੰਦਾ ਸੀ, ਨਾਲ ਨਦੀ ਵਗਦੀ ਸੀ, ਨਾ ਬੂਹਾ ਨਾ ਬਾਰੀ, ਨਾ ਹੇਠਾਂ ਵਿਛਾਉਣ ਨੂੰ ਕੱਪੜਾ, ਨਾ ਉੱਤੇ ਲੈਣ ਨੂੰ ਕੱਪੜਾ, ਨਾ ਕੁਝ ਖਾਣ ਨੂੰ, ਨਾ ਬਜ਼ੁਰਗ ਦਾਦੀ ਮਾਂ ਨੂੰ, ਨਾ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਐਵੇਂ ਨਹੀਂ ਕਹਿੰਦੇ, ਵੱਡੀਆਂ ਸ਼ਹਾਦਤਾਂ ਵੱਡੀਆਂ ਕੁਰਬਾਨੀਆਂ ਹੋਈਆਂ, ਇਸ ਕਰਕੇ ਤਾਂ ਕਹਿੰਦੇ ਆ ਨਿੱਕੀਆਂ ਜਿੰਦਾਂ ਵੱਡੇ ਸਾਕੇ। ਔਰ ਐਸੀਆਂ ਸ਼ਹਾਦਤਾਂ ਐਸੀਆਂ ਕੁਰਬਾਨੀਆਂ ਸਿੱਖ ਕੌਮ ਐਵੇਂ ਨਹੀਂ ਬਣੀ, ਸਿੱਖ ਐਵੇਂ ਨਹੀਂ ਦੁਨੀਆ ਭਰ ਦੇ ਵਿੱਚ ਫੈਲੇ, ਸਿੱਖ ਐਵੇਂ ਨਹੀਂ ਦੁਨੀਆ ਭਰ ਦੇ ਵਿੱਚ ਵੱਖਰੀ ਪਛਾਣ ਰੱਖਦੇ, ਇਹਦੇ ਲਈ ਵੱਡੀਆਂ ਕੁਰਬਾਨੀਆਂ ਹੋਈਆਂ ਨੇ। ਧੰਨ ਧੰਨ ਦਸ਼ਮੇਸ਼ ਪਿਤਾ ਸਰਬੰਸਦਾਨੀ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਦੀ ਵੱਡੀ ਕੁਰਬਾਨੀ ਹੈ। ਸਰਬੰਸਦਾਨੀ ਐਵੇਂ ਨਹੀਂ ਬਣੇ, ਪਰਿਵਾਰ ਵਾਰਿਆ, ਆਪਾ ਵਾਰਿਆ ਕੌਮ ਤੋਂ, ਦੇਸ਼ ਕੌਮ ਤੋਂ, ਧਰਮ ਦੀ ਖਾਤਰ। ਪਹਿਲਾਂ ਪਿਤਾ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦੂ ਧਰਮ ਦੀ ਰਾਖੀ ਲਈ, ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੰਦੇ ਨੇ, ਤਾਂ ਫਿਰ ਉਹੀ ਸ਼ਹਾਦਤ ਪਰਿਵਾਰ ਦੇ ਵਿੱਚ ਅੱਗੇ ਵਧਦੀ ਆ, ਪੂਰਾ ਪਰਿਵਾਰ ਦੇਸ਼ ਕੌਮ ਦੀ ਖਾਤਰ ਸ਼ਹੀਦ ਹੁੰਦਾ। ਤਾਂ ਹੀ ਤਾਂ ਸਰਬੰਸਦਾਨੀ ਕਹਿੰਦੇ ਨੇ। ਛੋਟੀ ਉਮਰੇ ਪਹਿਲਾਂ ਪਿਤਾ ਗੁਰੂ ਨੂੰ ਸ਼ਹਾਦਤ ਲਈ ਤੋਰਿਆ ਤੇ ਫਿਰ ਨਿੱਕੇ ਨਿੱਕੇ ਬਾਲ ਨਿਆਣੇ ਆਪਣੇ ਲਾਲ ਜਿਗਰ ਦੇ ਟੋਟੇ ਸ਼ਹੀਦ ਕਰਵਾਏ, ਤਾਂ ਹੀ ਗੁਰੂ ਗੋਬਿੰਦ ਸਿੰਘ ਨੂੰ ਸਰਬੰਸਦਾਨੀ ਕਹਿੰਦੇ ਨੇ। ਅਡੋਲ ਅਡੋਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜੀ, ਚਮਕੌਰ ਦੀ ਗੜੀ ਦੀ ਉਹ ਜੰਗ ਜਿਸ ਨੂੰ ਦੁਨੀਆ ਦੇ ਇਤਿਹਾਸ ਦੇ ਵਿੱਚ ਜਾਣਿਆ ਜਾਂਦਾ ਹੈ। ਧੰਨ ਧੰਨ ਬਾਬਾ ਅਜੀਤ ਸਿੰਘ, ਬਾਬਾ ਅਜੀਤ ਸਿੰਘ ਦੇਸ਼ ਕੌਮ ਦੇ ਉਹ ਸ਼ਹੀਦ, ਗੁਰੂ ਦੇ ਲਾਲ, ਗੁਰੂ ਦੇ ਸਾਹਿਬਜ਼ਾਦੇ, ਉਹ ਸ਼ਹੀਦ ਜਿਨ੍ਹਾਂ ਦੇ ਜਿਸਮ ਤੇ ਹੁਣ ਤੱਕ ਦੀਆਂ ਜੰਗਾਂ ਦੇ ਵਿੱਚ ਸਭ ਤੋਂ ਵੱਧ ਫੱਟ ਲੱਗਣ ਵਾਲੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਸਭ ਤੋਂ ਵੱਧ ਫੱਟ ਦੱਸਦੇ ਨੇ, ਇਤਿਹਾਸ ਦੱਸਦਾ ਕਿ ਬਾਬਾ ਅਜੀਤ ਸਿੰਘ ਦੇ ਸਰੀਰ ਤੇ ਸੀ ਚਮਕੌਰ ਦੀ ਜੰਗ ਦੇ ਵਿੱਚ। ਤਾਂ ਐਵੇਂ ਨਹੀਂ ਇਤਿਹਾਸ ਲਿਖਿਆ ਗਿਆ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ। ਤਾਂ ਹੁਣ ਅਸੀਂ ਮੌਜੂਦ ਹਾਂ fatehgarh sahib ਦੀ ਧਰਤੀ ਤੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਬੇਸ਼ੱਕ ਤੁਹਾਨੂੰ ਹਾਲੇ ਦਰਸ਼ਨ ਦਿਦਾਰੇ ਨਹੀਂ ਹੋ ਸਕ ਰਹੇ ਪਿੱਛੇ, ਕਿਉਂਕਿ ਧੁੰਦ ਇੰਨੀ ਜ਼ਿਆਦਾ ਹੈ। ਅਗਲੇ ਕਿਉਂਕਿ ਥੋੜੀ ਦੇਰ ਬਾਅਦ ਇੱਕ ਵਾਰੀ ਫਿਰ ਤੋਂ ਅਸੀਂ ਸੰਗਤ ਨੂੰ ਇੱਥੋਂ ਦੇ ਦਰਸ਼ਨ ਕਰਾਵਾਂਗੇ। ਜਿਹੜੀ ਸੰਗਤ ਦਰਸ਼ਨ ਦਿਦਾਰੇ ਤਾਂ ਕਰਨਾ ਚਾਹੁੰਦੀ ਹੈ ਪਰ ਕਿਸੇ ਕਾਰਨ ਵਸ ਸ਼ਾਇਦ ਇੱਥੇ ਨਹੀਂ ਪਹੁੰਚ ਸਕੀ, ਉਸ ਸੰਗਤ ਨੂੰ ਦਰਸ਼ਨ ਦਿਦਾਰੇ ਕਰਵਾਉਣ ਦੀ ਕੋਸ਼ਿਸ਼ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ। ਤਾਂ ਜਦੋਂ ਥੋੜਾ ਜਿਹਾ ਸਾਫ਼ ਹੋਏਗਾ ਉਦੋਂ ਸੰਗਤ ਨੂੰ ਘਰੇ ਬੈਠੀ ਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਲੱਖਾਂ ਦੀ ਗਿਣਤੀ ਸੰਗਤ ਇੱਥੇ ਪਹੁੰਚੀ ਹੈ ਦੁਨੀਆ ਭਰ ਦੇ ਵਿੱਚੋਂ, ਪਰ ਫਿਰ ਵੀ ਕੁਝ ਮਜਬੂਰੀਆਂ ਹੁੰਦੀਆਂ, ਕਈ ਸੰਗਤ, ਕਈ ਲੋਕ ਚਾਹੁੰਦੇ ਹੋਏ ਵੀ ਇੱਥੇ ਨਹੀਂ ਪਹੁੰਚ ਸਕਦੇ। ਤਾਂ ਉਸ ਸੰਗਤ ਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ news18 ਕਰੇਗਾ। ਇਸੇ ਅਸਥਾਨ ਤੋਂ, ਸ਼ਹੀਦਾਂ ਦੀ ਧਰਤੀ ਤੋਂ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗਵਾਹ ਧਰਤੀ ਤੋਂ, ਗੁਰਦੁਆਰਾ ਸ਼੍ਰੀ fatehgarh sahib ਤੋਂ। ਤਾਂ ਅਸੀਂ ਇਸ ਵੇਲੇ ਗੁਰਦੁਆਰਾ ਸ਼੍ਰੀ fatehgarh sahib ਵਿਖੇ ਮੌਜੂਦ ਹਾਂ। ਮੇਰੇ ਸੱਜੇ ਪਾਸੇ ਥੋੜੀ ਦੂਰ, ਹਾਲਾਂਕਿ ਉਹ ਵੀ ਦਰਸ਼ਨ ਤੁਹਾਨੂੰ ਬਾਅਦ ਚ ਕਰਾਵਾਂਗੇ, ਠੰਡਾ ਬੁਰਜ ਹੈ, ਜਿੱਥੇ 3 ਰਾਤਾਂ ਕਹਿਰ ਦੀ ਸਰਦੀ ਦੇ ਵਿੱਚ ਦਾਦੀ ਮਾਤਾ ਗੁਜਰੀ ਤੇ ਨਿੱਕੇ ਲਾਲਾਂ ਨੇ ਕੈਦ ਦੇ ਵਿੱਚ ਬਿਤਾਈਆਂ, ਅਨੇਕਾਂ ਤਸੀਹੇ ਦਿੱਤੇ, ਅਨੇਕਾਂ ਤਸੀਹੇ ਝੱਲੇ। ਔਰ ਠੰਡਾ ਬੁਰਜ ਦਾਦੀ ਮਾਤਾ ਗੁਜਰੀ ਜੀ ਦੀ ਸ਼ਹਾਦਤ ਵਾਲੀ ਧਰਤੀ ਹੈ, ਸ਼ਹਾਦਤ ਵਾਲਾ ਅਸਥਾਨ ਹੈ। ਔਰ ਪਿੱਛੇ ਗੁਰਦੁਆਰਾ ਸ਼੍ਰੀ fatehgarh sahib ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗਵਾਹ ਧਰਤੀ ਹੈ। ਇਹ ਉਹੀ ਧਰਤੀ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਆ ਕੇ ਖੰਡਾ ਖੜਕਾਉਂਦਾ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਂਦਾ। ਤਾਂ ਇਸ ਕੌਮ ਨੇ ਸਾਬਤ ਕੀਤਾ ਕਿ ਸ਼ਹਾਦਤਾਂ ਦੇਣ ਵੀ ਜਾਣਦੇ ਆ ਤੇ ਸ਼ਹਾਦਤਾਂ ਦਾ ਬਦਲਾ ਲੈਣ ਵੀ ਇਹ ਕੌਮ ਜਾਣਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਸ਼ਹਾਦਤ ਦਾ ਬਦਲਾ ਲਿਆ, ਖੰਡਾ ਖੜਕਾਇਆ ਸਰਹੰਦ ਦੇ ਵਿੱਚ, ਸੂਬਾ ਵਜੀਦ ਖਾਨ ਨੂੰ ਸਰਹੰਦ ਦੇ ਵਿੱਚ ਘੜੀਸ ਘੜੀਸ ਕੇ ਦਿਖਾਇਆ ਕਿ ਜਿਹੜਾ ਨਿੱਕੀਆਂ ਜਿੰਦਾਂ ਤੇ ਜਿਹੜਾ ਜ਼ੁਲਮ ਕਮਾਇਆ ਉਹਦਾ ਬਦਲਾ ਕੀ ਹੁੰਦਾ। ਇਸੇ ਸਥਾਨ ਤੇ ਬਾਬਾ ਬੰਦਾ ਬਹਾਦਰ ਦਾ ਖੰਡਾ ਖੜਕਦਾ, ਸਰਹੰਦ ਦੀ ਇੱਟ ਨਾਲ ਇੱਟ ਵਜਾਉਂਦੇ ਨੇ ਬਾਬਾ ਬੰਦਾ ਸਿੰਘ ਬਹਾਦਰ।
ਤਾਂ ਸੰਗਤ ਜੀ, ਕੋਸ਼ਿਸ਼ ਕਰਾਂਗੇ ਹਰ ਉਹ ਸਥਾਨ ਤੁਹਾਨੂੰ ਦਰਸ਼ਨ ਕਰਵਾਉਣ ਦੀ ਜਿਹੜੀ ਇਸ ਸਾਕਾ ਸਰਹੰਦ ਦੇ ਨਾਲ ਸੰਬੰਧ ਰੱਖਦੇ ਆ। ਤਾਂ ਫਿਲਹਾਲ ਅਸੀਂ ਗੁਰਦੁਆਰਾ ਸ਼੍ਰੀ fatehgarh sahib ਵਿਖੇ ਮੌਜੂਦ ਹਾਂ। ਇੱਕ ਵਾਰੀ ਫਿਰ ਤੋਂ ਪਿੱਛੇ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹੌਲੀ ਹੌਲੀ ਸਾਫ਼ ਹੋ ਰਿਹਾ, ਸੰਗਤ ਇੱਥੇ ਪਹੁੰਚ ਰਹੀ ਹੈ, ਸੰਗਤ ਵੱਧ ਰਹੀ ਹੈ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਹੈ। ਔਰ ਥੋੜੀ ਦੇਰ ਬਾਅਦ ਤੁਹਾਨੂੰ ਦਰਸ਼ਨ ਹੋਣਗੇ ਗੁਰਦੁਆਰਾ ਸ਼੍ਰੀ fatehgarh sahib ਦੇ, ਜਿੱਥੇ ਸ਼ਹਾਦਤ ਹੁੰਦੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਔਰ ਜਿੱਥੇ ਨੀਹਾਂ ਦੇ ਵਿੱਚ ਚਿਣਿਆ ਜਾਂਦਾ ਹੈ ਛੋਟੇ ਸਾਹਿਬਜ਼ਾਦਿਆਂ ਨੂੰ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਨਪਿੰਦਰ। ਮੇਰੇ ਸਹਿਯੋਗੀ ਮੁਕੱਦਸ ਧਰਤੀ ਤੇ ਉੱਥੇ ਮੌਜੂਦ ਨੇ। ਨਿੱਕੀਆਂ ਜਿੰਦਾਂ ਵੱਡੀਆਂ ਕੁਰਬਾਨੀਆਂ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਆਪਣਾ ਪੂਰਾ ਜੋ ਹੈ ਪਰਿਵਾਰ ਹੀ ਕੌਮ ਤੇ ਨਿਛਾਵਰ ਕਰ ਦਿੱਤਾ ਗਿਆ। ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਤੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਜਾਂਦਾ ਹੈ।
ਕਿ ਸਰਦ।
3 ਦਿਨ ਦਾ ਸ਼ਹੀਦੀ ਜੋੜ ਮੇਲ ਦਾ ਆਯੋਜਨ ਸ਼ੁਰੂ ਹੋ ਗਿਆ ਹੈ। 26, 27 ਤੇ 28 ਨੂੰ ਸ਼ਹੀਦੀ ਜੋੜ ਮੇਲ ਲੱਗਦਾ ਹੈ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਨਮਨ ਕੀਤਾ ਜਾਂਦਾ ਹੈ। ਤੇ ਅੱਜ ਦੱਸ ਦਈਏ ਕਿ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਵੀਰ ਬਾਲ ਦਿਵਸ ਤੇ ਅੱਜ ਦਿੱਲੀ 'ਚ ਭਾਰਤ ਮੰਡਪਮ 'ਚ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਪੀਐਮ ਨਰਿੰਦਰ ਮੋਦੀ ਇਸ ਪ੍ਰੋਗਰਾਮ 'ਚ ਸ਼ਾਮਲ ਹੋਣਗੇ, ਹਿੱਸਾ ਬਣਨਗੇ, ਸ਼ਿਰਕਤ ਕਰਨਗੇ। ਦੱਸ ਕੇ ਭਾਰਤ ਮੰਡਪਮ 'ਚ ਸ਼ਬਦ ਕੀਰਤਨ ਵੀ ਹੋਵੇਗਾ, ਬੱਚਿਆਂ ਵੱਲੋਂ ਮਾਰਚ ਪਾਸਟ ਵੀ ਕੀਤਾ ਜਾਵੇਗਾ ਤੇ ਯੁੱਧ ਕਲਾ ਦਾ ਪ੍ਰਦਰਸ਼ਨ ਵੀ ਬੱਚਿਆਂ ਦੇ ਵੱਲੋਂ ਕੀਤਾ ਜਾਏਗਾ। ਦੱਸ ਕੇ ਦੇਸ਼ ਭਰ 'ਚ ਪ੍ਰੋਗਰਾਮ ਕੀਤੇ ਜਾ ਰਹੇ ਨੇ। ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ, ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ, ਨਮਨ ਕੀਤਾ ਜਾ ਰਿਹਾ ਹੈ ਤੇ ਇੱਕ ਖਾਸ ਦਿਨ ਮਨਾਇਆ ਜਾ ਰਿਹਾ ਹੈ। ਪਿਛਲੇ ਸਾਲ ਹੀ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ 26 ਦਸੰਬਰ ਯਾਨੀ ਕਿ ਅੱਜ ਦਾ ਦਿਨ ਵੀਰ ਬਾਲ ਦਿਵਸ ਦੇ ਵਜੋਂ ਮਨਾਇਆ ਜਾਏਗਾ ਤੇ ਸਾਰੇ ਹੀ ਬੱਚਿਆਂ ਨੂੰ ਆ ਪੂਰੀ ਹਿਸਟਰੀ ਪੜ੍ਹਾਈ ਜਾਏਗੀ, ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਬਾਰੇ ਜਾਗਰੂਕ ਕੀਤਾ ਜਾਏਗਾ।